ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ ਗਰੀਬ ਦਾ ਮੂੰਹ ਗੁਰੀ ਗੁਲ ਸੰਸਥਾ ਅਜਨੋਹਾ ਸਮਾਜ ਨਿਭਾ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਦੇ ਵਰਸਾਏ ਹੋਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ NRI ਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। ਸਾਡੇ ਵਿਚਕਾਰ ਸੰਗਤਾਂ ਲਗਾਤਾਰ ਇੱਥੇ ਡਿਸਪੈਂਸਰੀ ਲੈਬੋਰਟਰੀ ਵਿਖੇ ਦਵਾਈ ਲੈਣ, ਦੂਰ ਦੂਰ ਦਵਾਈ ਲੈਣ ਪਹੁੰਚ ਰਹੀਆਂ ਨੇ ਤੇ ਸੰਗਤਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਦਵਾਈ ਲੈਣ ਕਿੱਥੋਂ ਪਹੁੰਚੇ ਹੋਏ ਨੇ ਜੀ। ਬਹਿਰਾਮ ਦੇ ਲਾਗਿਓਂ ਬੀਬੀਆਂ ਟੈਂਪੂ 'ਚ ਦਵਾਈ ਲੈਣ ਪਹੁੰਚੀਆਂ ਹੋਈਆਂ ਜੀ ਤੇ ਕੁਝ ਬੀਬੀਆਂ ਪਹਿਲੀ ਵਾਰ ਦਵਾਈ ਲੈਣ, ਕੁਝ ਬੀਬੀਆਂ ਪਹਿਲਾਂ ਦਵਾਈ ਲੈ ਚੁੱਕੇ ਨੇ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਨਾਲ ਜੀ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆਪਣਾ ਜੀ?
ਮਨਪ੍ਰੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਪਿੰਡ ਮੁੰਨਾ।
ਕਿੱਥੇ ਪੈਂਦਾ ਜੀ?
ਇਹ ਜੀ ਸਾਨੂੰ ਪੈਂਦਾ ਬਰਾਮ ਦੇ ਨੇੜੇ ਪੈਂਦਾ।
ਬਰਾਮ ਨੇੜੇ ਪੈਂਦਾ।
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਤੁਹਾਨੂੰ?
ਮੇਰੀ ਸਾਰੀ ਲੱਤ ਦੇ ਵਿੱਚ ਦਰਦ ਹੁੰਦੀ ਸੀ।
ਲੱਤ 'ਚ?
ਹਾਂਜੀ, ਲੱਤ 'ਚ ਵੀ ਦਰਦ ਹੁੰਦੀ ਸੀ, ਮੇਰੇ ਗੋਡੇ 'ਚ ਵੀ ਦਰਦ ਹੁੰਦੀ ਸੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਸੀ ਲਗਭਗ?
ਬਹੁਤ ਟਾਈਮ ਤੋਂ ਤਕਲੀਫ ਸੀ। ਲਗਭਗ ਹੋ ਗਏ ਹੁਣ ਮੇਰੇ ਹਿਸਾਬ ਨਾਲ 5 ਸਾਲ ਦੇ ਲਗਭਗ।
5 ਸਾਲ ਲਗਭਗ ਹੈ ਨਾ?
ਹਾਂਜੀ, ਦਵਾਈਆਂ ਮੈਂ ਕਾਫੀ ਟਾਈਮ ਤੋਂ ਖਾਂਦੀ ਹਾਂ।
ਦਵਾਈ ਕਿੱਥੋਂ ਖਾਧੀ ਪਹਿਲਾਂ ਸੀ ਪਹਿਲਾਂ?
ਹਾਂਜੀ, ਫਗਵਾੜੇ ਖਾਧੀ ਸੀਗੀ।
ਠੀਕ ਹੈ ਜੀ।
ਹਾਂਜੀ। ਫਗਵਾੜੇ ਵੀ ਖਾਧੀ, ਬਰਾਮ ਵੀ ਖਾਧੀ ਆ।
ਠੀਕ ਹੈ ਜੀ।
ਤੇ ਮੈਨੂੰ ਉੱਥੋਂ ਮੈਨੂੰ ਫਰਕ ਨਹੀਂ ਪਿਆ।
ਠੀਕ ਹੈ ਜੀ।
ਹਾਂਜੀ, ਮੈਂ ਇੱਥੋਂ ਹੁਣ ਮੈਨੂੰ ਲਗਭਗ ਮੈਨੂੰ ਮਹੀਨਾ ਹੋ ਗਿਆ ਦਵਾਈ ਖਾਂਦੀ ਨੂੰ, ਮੈਨੂੰ ਫਰਕ ਆ।
ਇੱਥੇ ਫਰਕ ਵਾ?
ਹਾਂਜੀ, ਮੈਨੂੰ
100 ਚੋਂ ਤੁਹਾਨੂੰ ਕਿੰਨੇ ਪਰਸੈਂਟ ਫਰਕ ਤੁਹਾਨੂੰ 100 ਚੋਂ?
ਮੈਨੂੰ ਤੇ 100 ਦੇ ਵਿੱਚੋਂ 80% ਮੈਨੂੰ ਫਰਕ ਪੈ ਗਿਆ।
ਫਰਕ ਪੈ ਗਿਆ?
ਹਾਂਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇੱਥੋਂ ਦਵਾਈ ਖਾਣੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ, ਧੰਨਵਾਦ ਜੀ।